ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਪੁਰਬ ਦੀਆਂ ਬੇਅੰਤ ਹੀ ਬੇਅੰਤ ਵਧਾਈਆਂ ਜੀ। ਸੋ ਸਾਧ ਸੰਗਤ ਜੀ, ਇਸ ਵੇਲੇ ਸੰਗਤਾਂ ਨੂੰ ਅੰਮ੍ਰਿਤ ਛਕਾਇਆ ਗਿਆ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ, ਬੇਅੰਤ ਹੀ ਫੌਜਾਂ ਇੱਥੇ ਤਿਆਰ ਬਰ ਤਿਆਰ ਖੜੀਆਂ ਹਨ। ਇਹਨਾਂ ਜਿਨ੍ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਅੱਜ ਅੰਮ੍ਰਿਤ ਛਕਿਆ ਹੈ, ਉਹਨਾਂ ਸਾਰਿਆਂ ਨੇ ਫਿਰ ਪਰਕਰਮਾ ਕਰਨੀਆਂ ਹਨ। ਅਤੇ ਕੁਝ ਸਮੇਂ ਤੱਕ ਤਖਤ ਸਾਹਿਬ ਜੀ ਦੇ ਅੰਦਰ ਗੁਰੂ ਸਾਹਿਬ ਜੀ ਦੇ ਕਮਰਕੱਸੇ ਦੇ ਸ਼ਸਤਰ ਬਾਹਰ ਸਜਾਏ ਜਾਣਗੇ। ਸੋ ਉੱਥੇ ਵੀ ਦਰਸ਼ਨ ਕਰਾਵਾਂਗੇ ਆਪ ਸਭ ਨੂੰ ਅਸੀਂ।
ਵਾਹਿਗੁਰੂ ਸਤਿਨਾਮ।
ਸੰਗਤ ਜੀ, ਕੱਲ੍ਹ ਸ਼ਾਮ ਨੂੰ 4 ਵਜੇ ਮਹੱਲਾ ਆਰੰਭ ਹੋਵੇਗਾ ਹਜ਼ੂਰ ਸਾਹਿਬ ਜੀ ਤੋਂ।
ਸੰਗਤ ਜੀ, ਮਹਾਰਾਜ ਸੁਖ ਨਿਧਾਨ ਦੇ ਬਾਟੇ ਇੱਥੇ ਤਿਆਰ ਹਨ। ਹੁਣ ਬਸ ਉੱਤੇ ਲੈ ਕੇ ਜਾਣਗੇ ਦਰਬਾਰ ਦੇ ਅੰਦਰ, ਫਿਰ ਮਹਾਰਾਜ ਦੇ ਸੁਖ ਨਿਧਾਨ ਦੇ ਦੇਗ ਦੇ ਸ਼ਹੀਦੀ ਦੇਗਾਂ ਦੇ ਬਾਟੇ ਨੂੰ ਭੋਗ ਲਗਾਇਆ ਜਾਵੇਗਾ ਜੀ।
ਸੰਗਤ ਜੀ, ਇਸ ਵੇਲੇ ਸੁਖ ਨਿਧਾਨ ਦੇ ਬਾਟੇ ਦਾ ਜੋ ਭੋਗ ਲੱਗਿਆ ਸੀ ਸ਼ਰਦਾਈ ਨੂੰ, ਸੁਖ ਨਿਧਾਨ ਨੂੰ, ਉਹ ਇਸ ਵੇਲੇ ਸਮਾਪਤ ਹੋ ਗਿਆ ਆ ਅਤੇ ਤਖਤ ਸਾਹਿਬ ਜੀ ਉੱਤੇ ਇੱਥੇ ਉੱਤਰ ਦਰਬਾਰ ਸਾਹਿਬ 'ਚ ਸਫਾਈ ਦੀ ਸੇਵਾ ਰੋਜ਼ ਦੀ ਮਰਿਆਦਾ ਵਾਂਗ, ਰੋਜ਼ ਵਾਂਗ ਇਸੇ ਸਫਾਈ ਦੀ ਸੇਵਾ ਆਰੰਭ ਹੋ ਗਈ ਹੈ। ਬੇਅੰਤ ਸੰਗਤਾਂ ਇੱਥੇ ਸੇਵਾ ਕਰਨ ਡੀਆਂ ਹਨ ਤੇ ਨਾਲ ਹੀ ਤਖਤ ਸਾਹਿਬ ਜੀ ਦੇ ਅੰਦਰ ਦਰਬਾਰ ਦੇ ਵਿੱਚ ਧੰਨ ਧੰਨ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਕਮਰਕੱਸੇ ਦੇ ਸ਼ਸਤਰ ਬਾਹਰ ਸਜਾਏ ਗਏ ਹਨ। ਸੰਧਿਆ ਦੇ ਵੇਲੇ ਤੱਕ ਇੱਦਾਂ ਹੀ ਰਹਿਣਗੇ। ਕੁਝ ਸਮੇਂ ਤੱਕ ਚੁਟੰਗੇ ਦਾ ਝਟਕਾ ਕੀਤਾ ਜਾਵੇਗਾ, ਉਸ ਦਾ ਤਿਲਕ ਲਗਾਇਆ ਜਾਵੇਗਾ ਅਤੇ ਫਿਰ ਉਸ ਤੋਂ ਉਪਰੰਤ ਜਦੋਂ ਚੰਡੀ ਦੇ ਵਾਰ ਦੇ ਦਸਮ ਬਾਣੀ ਤੇ ਜੋਧਮਈ ਬਾਣੀ ਦੇ ਪਾਠ ਦੀ ਸਮਾਪਤੀ ਹੁੰਦੀ ਹੈ, ਉਸ ਵੇਲੇ ਫਿਰ ਮਹਾਰਾਜ ਸ਼ਸਤਰ ਤੇ ਧਰਮਾਲਾ ਸਾਹਿਬ ਪਾ ਦਿੱਤਾ ਜਾਂਦਾ ਹੈ। ਫਿਰ ਬਾਬਾ ਕੁਲਵੰਤ ਸਿੰਘ ਜੀ ਸੰਧਿਆ ਵੇਲੇ ਆਉਣਗੇ ਅਤੇ ਸਾਰੇ ਸ਼ਸਤਰ ਦਰਬਾਰ ਦੇ ਵਿੱਚ ਤਖਤ ਅੰਗੀਠਾ ਸਾਹਿਬ ਦੇ ਅੰਦਰ ਫਿਰ ਤੋਂ ਉੱਦਾਂ ਹੀ ਰੱਖ ਦੇਣਗੇ।
संभाल के, गिरना नहीं।
ਲੱਗਦਾ ਨਾ ਧੁੱਪ ਦੇਖੀ ਨਹੀਂ ਨਾ ਹੈਗੀ। ਸਾਧ ਸੰਗਤ ਜੀ, ਬਿਲਕੁਲ ਠੰਡਾ ਮੌਸਮ ਹੋ ਗਿਆ ਹੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਪ ਸਥਾਨ ਤੇ, ਸਤਯੁਗੀ ਤਪ ਸਥਾਨ ਤੇ ਅੱਜ।